ਚੰਡੀਗੜ੍ਹ ਸ਼ਹਿਰ ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਸ਼ੁੱਕਰਵਾਰ ਨੂੰ ਲੋਕ ਸਭਾ 'ਚ ਅਹਿਮ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਹੈ। ਇਸ 'ਚ ਨਿਗਮ ਦੇ ਢਾਂਚੇ 'ਚ ਵੱਡੇ ਸੁਧਾਰਾਂ ਦੀ ਮੰਗ ਕੀਤੀ ਗਈ ਹੈ। ਬਿੱਲ ਦਾ ਸਭ ਤੋਂ ਅਹਿਮ ਮਤਾ ਇਹ ਹੈ ਕਿ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਕਾਰਜਕਾਲ ਮੌਜੂਦਾ 1 ਸਾਲ ਤੋਂ ਵਧਾ ਕੇ 5 ਸਾਲ ਕੀਤਾ ਜਾਵੇ। ਤਿਵਾੜੀ ਨੇ ਲੋਕ ਸਭਾ 'ਚ ਦੱਸਿਆ ਹੈ ਕਿ 1 ਸਾਲ ਦਾ ਕਾਰਜਕਾਲ ਬੇਅਸਰਦਾਰ ਹੈ, ਕਿਉਂਕਿ ਹਰ ਸਾਲ ਚੋਣਾਂ ਹੁੰਦੀਆਂ ਨੇ। ਇਸ ਨਾਲ ਸਰਕਾਰੀ ਪੈਸਾ ਖਰਚ ਹੁੰਦਾ ਹੈ ਤੇ ਸ਼ਹਿਰ ਦੇ ਵਿਕਾਸ ਕਾਰਜ ਵੀ ਲਟਕ ਜਾਂਦੇ ਨੇ। ਮੇਅਰ ਨੂੰ ਕਿਸੇ ਵੀ ਵੱਡੀ ਨੀਤੀ ਨੂੰ ਤਿਆਰ ਕਰਨ ਤੇ ਲਾਗੂ ਕਰਨ ਦਾ ਸਮਾਂ ਨਹੀਂ ਮਿਲਦਾ। ਇਸ ਤੋਂ ਇਲਾਵਾ ਹਰ ਸਾਲ ਹੋਣ ਵਾਲੀ ਸਿਆਸੀ ਜੋੜ ਤੋੜ ਤੇ ਹਾਰਸ ਟ੍ਰੇਡਿੰਗ ਲੋਕਤੰਤਰ ਨੂੰ ਕਮਜ਼ੋਰ ਕਰਦੀ ਹੈ। ਤਿਵਾੜੀ ਨੇ ਜਨਵਰੀ 2024 ਦੀ ਵਿਵਾਦਤ ਮੇਅਰ ਚੋਣ ਦਾ ਜ਼ਿਕਰ ਕੀਤਾ ਹੈ, ਜਿੱਥੇ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਵੋਟਾਂ ਨਾਲ ਛੇੜਛਾੜ ਮਾਮਲੇ ਨੂੰ ਸੁਪਰੀਮ ਕੋਰਟ ਨੇ ਲੋਕਤੰਤਰ ਦੀ ਹੱਤਿਆ ਕਰਾਰ ਦਿੱਤਾ ਸੀ। ਤਿਵਾੜੀ ਨੇ ਕਿਹਾ ਹੈ ਕਿ ਇਹ ਘਟਨਾ ਚੰਡੀਗੜ੍ਹ 'ਚ ਸਥਿਰ ਸਥਾਨਕ ਸ਼ਾਸਨ ਦੀ ਲੋੜ ਨੂੰ ਹੋਰ ਜ਼ਿਆਦਾ ਸਪਸ਼ਟ ਕਰਦੀ ਹੈ। ਇਹ ਹਨ ਮਤਲਬ ਜਿਹੜੇ ਬਿੱਲ ਦੀਆਂ ਮੁੱਖ ਮੰਗਾਂ ਨੇ, ਉਹ ਕੀ ਨੇ? ਉਹ ਇਹ ਨੇ: ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨੂੰ ਸਿੱਧਾ 5 ਸਾਲਾਂ ਲਈ ਚੁਣਿਆ ਜਾਵੇ। ਮੇਅਰ ਦੀ ਚੋਣ ਕੌਂਸਲਰਾਂ ਦੁਆਰਾ ਨਹੀਂ, ਸਗੋਂ ਆਮ ਵੋਟਰਾਂ ਦੁਆਰਾ ਸਿੱਧੀ VOTING ਨਾਲ ਹੋਵੇ। ਪ੍ਰਸ਼ਾਸਕ ਦੇ ਬੇਲੋੜੇ ਦਖਲ ਨੂੰ ਘਟਾ ਕੇ ਚੁਣੀ ਹੋਈ ਨਿਗਮ ਨੂੰ ਵਧੇਰੇ ਖੁਦ ਮੁਖਤਿਆਰੀ ਦਿੱਤੀ ਜਾਵੇ। ਤਿਵਾੜੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਨੂੰ ਪਾਰਦਰਸ਼ੀ ਤੇ ਜਵਾਬਦੇਹ ਸ਼ਾਸਨ ਦੀ ਲੋੜ ਹੈ, ਜੋ ਸਿਰਫ ਤਾਕਤਵਰ ਮੇਅਰ ਪ੍ਰਣਾਲੀ ਨਾਲ ਹੀ ਸੰਭਵ ਹੈ। ਤਿਵਾੜੀ ਨੇ ਸ਼ਹਿਰ ਦੀ ਖਰਾਬ ਹੋ ਰਹੇ ਵਾਤਾਵਰਣ ਤੇ ਵੀ ਚਿੰਤਾ ਪ੍ਰਗਟਾਈ ਹੈ। ਉਹਨਾਂ ਦੱਸਿਆ ਕਿ ਸੁਖਨਾ ਚੋਅ, ਉੱਤਰੀ ਚੋਅ ਤੇ ਪਟਿਆਲਾ ਕੀ ਰਾਓ ਵਰਗੇ ਤਿੰਨ ਮੁੱਖ ਨਾਲੇ ਬੁਰੀ ਤਰ੍ਹਾਂ ਪ੍ਰਦੂਸ਼ਿਤ ਹੋ ਚੁੱਕੇ ਨੇ। ਹਾਲਾਤ ਇਹਨਾਂ ਦੇ ਨੇੜੇ ਸਾਹ ਲੈਣਾ ਵੀ ਮੁਸ਼ਕਲ ਬਣ ਚੁੱਕੇ ਨੇ। ਇਸ ਸੰਬੰਧੀ ਉਹ ਪਹਿਲਾਂ ਹੀ ਸੰਸਦ 'ਚ ਪ੍ਰਸ਼ਨ ਉਠਾ ਚੁੱਕੇ ਨੇ, ਪਰ ਕੇਂਦਰ ਤੋਂ ਕੋਈ ਸੰਤੁਸ਼ਟ ਜਵਾਬ ਨਹੀਂ ਮਿਲਿਆ। ਸੰਸਦ 'ਚ ਤਿਵਾੜੀ ਨੇ ਡੱਡੂ ਮਾਜਰਾ ਦੇ ਗਾਰਬੇਜ ਡੰਪਿੰਗ ਸਾਈਟ ਨੂੰ ਲੈ ਕੇ ਸਰਕਾਰ ਦੀ ਨੀਅਤ ਤੇ ਵੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਕੂੜੇ ਦੇ ਪਹਾੜ ਨੂੰ ਹਟਾਉਣ ਦੀ ਸਮਾਂ ਸੀਮਾ ਵਾਰ-ਵਾਰ ਵਧਾਈ ਜਾ ਰਹੀ ਹੈ। ਤਿਵਾੜੀ ਨੇ ਗ੍ਰਹਿ ਮੰਤਰੀ ਤੇ ਵਾਤਾਵਰਣ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਜੇ ਚੰਡੀਗੜ੍ਹ ਨੂੰ ਯੂਟੀ ਰੱਖਣਾ ਹੈ ਤਾਂ ਇਸ ਦੀ ਸਫਾਈ ਤੇ ਸੰਭਾਲ ਦੀ ਜ਼ਿੰਮੇਵਾਰੀ ਵੀ ਕੇਂਦਰ ਦੀ ਹੈ।